ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਜਗਜੀਤ ਸਿੰਘ ਡੱਲ, ਤੇ ਅੱਜ ਤੁਹਾਨੂੰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਐਸੇ ਗੁਰੂ ਦੇ ਖਾਲਸਾ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਹਜ਼ਾਰਾਂ ਕਿਲੋਮੀਟਰ ਦੀ ਜਿਹੜੀ ਆ ਸਾਈਕਲ ਯਾਤਰਾ ਕਰਕੇ ਅੱਜ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪਹੁਵਿੰਡ ਸਾਹਿਬ ਵਿਖੇ ਪਹੁੰਚੇ ਹੋਏ ਆ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਜਿਹੜਾ ਉਹਨਾਂ ਆਪਣੀ ਸਾਈਕਲ ਯਾਤਰਾ ਜਿਹੜੀ ਉਹ ਸਟਾਰਟ ਕੀਤੀ ਸੀ, ਤਾਂ ਅੱਜ ਲਗਭਗ ਕਈ ਦਿਨਾਂ ਬਾਅਦ ਉਹ ਜਿਹੜਾ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪਹੁਵਿੰਡ ਸਾਹਿਬ ਵਿਖੇ ਪਹੁੰਚੇ ਆ। ਤਾਂ ਗੱਲਬਾਤ ਵੀ ਕਰਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਜਿਹੜੀ ਪਹਿਲੀ ਸਾਈਕਲ ਯਾਤਰਾ ਸੀ ਉਹ ਪੂਰੀ ਭਾਰਤ ਸਾਈਕਲ ਯਾਤਰਾ ਸੀ। ਤਾਂ ਪੌਣੇ ਦੋ ਸਾਲ ਜਿਹੜੇ ਉਹਨਾਂ ਨੇ ਪੂਰੇ ਭਾਰਤ ਦੀ ਜਿਹੜੀ ਉਹ ਸਾਈਕਲ ਯਾਤਰਾ ਕੀਤੀ ਆ। ਤਾਂ ਜੇ ਉਮਰ ਦੀ ਗੱਲ ਕੀਤੀ ਜਾਵੇ ਤਾਂ ਤਰੇਹਠ ਸਾਲ ਭਾਈ MAJOR SINGH KHALSA ਦੀ ਜਿਹੜੀ ਉਹ ਉਮਰ ਆ। ਜੇ ਗੱਲ ਕੀਤੀ ਜਾਵੇ ਅੱਜ ਦੀ ਤਾਂ ਪੂਰੀ ਤਰ੍ਹਾਂ ਜਿਹੜਾ ਸਰੀਰ ਆ ਤੰਦਰੁਸਤ ਆ ਤੇ ਨੌਜਵਾਨਾਂ ਨੂੰ ਇੱਕ ਬੜਾ ਵੱਡਾ ਸੁਨੇਹਾ ਦੇ ਰਹੇ ਆ ਕਿ ਸਾਈਕਲ ਤੇ ਜਿਹੜੀ ਇੰਨੀ ਵੱਡੀ ਯਾਤਰਾ ਕਰਕੇ ਲੇਹ ਲਦਾਖ ਦੀ, ਤਾਂ ਅੱਜ ਜਿਹੜਾ ਉਹ ਫਿਰ ਪੰਜਾਬ ਦੇ ਪਿੰਡ ਪਹੁਵਿੰਡ ਸਾਹਿਬ ਵਿਖੇ ਪਹੁੰਚੇ ਆ। ਤਾਂ ਗੱਲਬਾਤ ਵੀ ਆਪਾਂ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਜ਼ਿਲ੍ਹਾ ਦੱਸੋ ਜੀ।
ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਜਿਹੜੀ ਸਾਈਕਲ ਯਾਤਰਾ ਕੀਤੀ ਹੈ ਤਾਂ ਕਿੰਨੇ ਕਿਲੋਮੀਟਰ ਸਾਈਕਲ ਯਾਤਰਾ ਕੀਤੀ ਹੈ, ਤਾਂ ਕਿੱਥੋਂ ਸ਼ੁਰੂ ਕੀਤੀ ਤੇ ਕਿੱਥੇ ਜਿਹੜੀ ਉਹਦੀ ਸਮਾਪਤੀ ਹੋਣੀ ਹੈ?
ਪਹਿਲਾਂ ਤਾਂ ਜੀ ਬਾਬੇ ਨਾਨਕ ਨੇ ਮੇਥੋਂ ਜੋ ਪੂਰੇ ਭਾਰਤ ਦੀ ਯਾਤਰਾ ਕਰਾਈ ਹੈ ਜੀ, ਲਗਾਤਾਰ ਪੌਣੇ ਦੋ ਸਾਲਾਂ 'ਚ ਤਿਹੱਤਰ ਹਜ਼ਾਰ ਕਿਲੋਮੀਟਰ ਸਾਈਕਲ ਚੱਲਿਆ ਜੀ, ਜਿਸ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਕੰਨਿਆ ਕੁਮਾਰੀ, ਆਂਧਰਾ, ਐਮਪੀ, ਉੜੀਸਾ, ਵੈਸਟ ਬੰਗਾਲ, ਅਸਾਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ, ਮਣੀਪੁਰ, ਨਾਗਾਲੈਂਡ, ਅਰੁਣਾਚਲ, ਸਿੱਕਮ, ਬਿਹਾਰ, ਯੂਪੀ, ਮੱਧ ਜੰਮੂ ਕਸ਼ਮੀਰ, ਕਾਠਮੰਡੂ ਬਾਬਾ ਨਾਨਕ ਜੀ ਗਏ ਗਏ। ਗੋਰਖਪੁਰ ਤੋਂ ਕਾਠਮੰਡੂ ਸਾਈਕਲ ਤੇ ਮੈਂ ਪਹੁੰਚਿਆ ਸੀਗਾ ਜੀ, ਬੜਾ ਹੀ ਆਨੰਦ ਆਇਆਗਾ। ਤੇ ਥੋੜ੍ਹਾ ਜਿਹਾ ਭੂਟਾਨ ਜੀ, ਇਹ ਸਾਰਾ ਟੂਰ ਤਿਹੱਤਰ ਹਜ਼ਾਰ ਕਿਲੋਮੀਟਰ ਦੇ ਵਿੱਚ ਇਹ ਸਮਾਪਤੀ ਹੋਇਆ ਜੀ।
ਹੂੰ
ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਈਕਲ ਤੇ ਬਾਬਾ ਨਾਨਕ ਜੀ ਮੈਨੂੰ ਪੰਜ ਵਾਰੀ ਯਾਤਰਾ ਕਰਾਤੀ, ਤਿੰਨ ਵਾਰੀ ਹੇਮਕੁੰਟ ਸਾਹਿਬ ਬਦਰੀਨਾਥ ਜੀ। ਇਹ ਜੋ ਯਾਤਰਾ ਜੀ ਸਾਈਕਲ ਦੀ ਲੇਹ ਲਦਾਖ ਪਿੰਡ ਕੋਟਭਾਈ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਉੱਥੇ ਚਾਲੇ ਪਾਏ ਸੀਗੇ ਜੀ। ਤੇ ਸਭ ਤੋਂ ਪਹਿਲਾਂ ਪਿੰਡ ਕੋਟਭਾਈ ਤੋਂ ਸ੍ਰੀ ਅਨੰਦਪੁਰ ਸਾਹਿਬ ਸਾਈਡ ਗਏ ਜੀ, ਉੱਥੋਂ ਕੁੱਲੂ ਮਨਾਲੀ, ਲੇਹ ਤੇ ਗੁਰਦੁਆਰਾ ਸ੍ਰੀ ਪੱਥਰ ਸਾਹਿਬ ਜੀ। ਉੱਥੇ ਬਾਬੇ ਨਾਨਕ ਜੀ ਨੇ ਤਪ ਕੀਤਾ ਜੀ, ਬੜਾ ਹੀ ਆਨੰਦ ਆਇਆ ਜੀ ਦਰਸ਼ਨ ਕਰਕੇ ਜੀ। ਤੇ ਉੱਥੇ ਦੇ ਪ੍ਰਬੰਧਕਾਂ ਨੇ ਜੀ ਮੇਰਾ ਬਹੁਤ ਮਾਨਤਾਨ ਕੀਤਾ ਜੀ। ਉਸ ਤੋਂ ਅੱਗੇ ਕਾਰਗਲ, ਸ਼੍ਰੀਨਗਰ, ਕਾਜੀਗੁੰਡ, ਰਾਮਬਨ ਹੁੰਦਾ ਹੋਇਆ ਜੀ ਜੰਮੂ ਕਸ਼ਮੀਰ ਤੇ ਪਠਾਨਕੋਟ ਪੰਜਾਬ ਦੇ ਵਿੱਚ ਪਹੁੰਚਿਆ ਜੀ। ਉਧਰ ਦਰਸ਼ਨ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਹੁੰਦਾ ਹੋਇਆ ਜੀ। ਤੇ ਅੱਜ ਬਾਬਾ ਦੀਪ ਸਿੰਘ ਦੇ ਸਥਾਨ ਤੇ ਜੋ ਜਨਮ ਸਥਾਨ ਹੈ ਜੀ, ਇੱਥੇ ਮੈਂ ਪਹੁੰਚਿਆ ਤੇ ਬੜਾ ਹੀ ਮਨ ਖੁਸ਼ ਹੋਇਆ ਜੀ ਦਰਸ਼ਨ ਕੀਤੇ ਆ ਕੇ। ਮੇਰੇ ਮਨ ਦੀਆਂ ਬਹੁਤ ਰੀਝਾਂ ਸੀਗੀਆਂ ਵੀ ਇਸ ਸਥਾਨ ਤੇ ਮੈਂ ਦਰਸ਼ਨ ਕਰਾਂ, ਤੇ ਅੱਜ ਬਾਬਾ ਨਾਨਕ ਨੇ ਉਹ ਪੂਰੇ ਕੀਤੇ ਜੀ।
ਤਾਂ ਜਿਸ ਤਰ੍ਹਾਂ ਸਾਈਕਲ ਤੇ ਯਾਤਰਾ ਕੀਤੀ ਤੇ ਜਿਹੜਾ ਪੌਣੇ ਦੋ ਸਾਲ ਦੇ ਵਿੱਚ ਜਦੋਂ ਪਹਿਲੀ ਤੁਸੀਂ ਯਾਤਰਾ ਕੀਤੀ ਤੇ ਕਿੰਨੀ ਵਾਰ ਜਿਹੜੀ ਉਹ ਸਾਈਕਲ ਦੀ ਰਿਪੇਅਰ ਕਰਨੀ ਪਈ ਜਾਂ ਪੈਂਚਰ ਲਾਉਣੇ ਪਏ ਜਾਂ?
ਸਾਈਕਲ ਦੀ ਜੋ ਰਿਪੇਅਰ ਹੋਈ ਹੈ ਜੀ, ਸਾਈਕਲ ਦੇ ਗਿਆਰਾਂ ਟਾਇਰ ਬਦਲੇ ਹੋਏ ਜੀ, ਗਿਆਰਾਂ ਟਾਇਰ, ਚਾਰ ਟੂਪਾਂ, ਤਿੰਨ ਚੈਨਾਂ, ਤਿੰਨ ਸੈਂਟਰ ਐਕਸਲ, ਦੋ ਪਿੱਛੇ ਐਕਸਲ, ਦੋ ਅੱਗੇ ਫਰਾਈ ਚੱਕਾ, ਵੀਹ ਪੈਂਚਰ। ਇੰਨਾ ਸਾਈਕਲ ਦਾ ਸਮਾਨ ਬਦਲਿਆ, ਵੀਹ ਪੈਂਚਰ, ਦਸ ਪੈਂਚਰ ਮੈਂ ਹੱਥੀਂ ਲਾਏ ਜੀ, ਦਸ ਕੇ ਦੁਕਾਨ ਉਹਦੀ ਸੀ, ਉੱਥੇ ਲਵਾ ਲੈਂਦੇ ਸੀਗੇ ਜੀ।
ਤਾਂ ਸਾਈਕਲ ਦੇ ਉੱਤੇ ਜਿਹੜਾ ਖਾਣ ਪੀਣ ਦਾ ਪੂਰਾ ਪ੍ਰਬੰਧ ਹੁੰਦਾ ਤੁਹਾਡਾ?
ਹਾਂ ਜੀ, ਭਾਰਤ ਯਾਤਰਾ ਵੇਲੇ ਲੋਕਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਜੀ। ਉਦੋਂ ਜੋ ਸਾਈਕਲ ਤੇ ਹੁਣ ਕੇ ਵਜਨ ਹੈਗਾ, ਇੰਨਾ ਸਾਈਕਲ ਤੇ ਵਜਨ ਨਹੀਂ ਸੀਗਾ। ਹੁਣ ਸਾਈਕਲ ਤੇ ਵਜਨ ਘੱਟੋ ਘੱਟ ਪੈਂਤੀ ਚਾਲੀ ਕਿਲੋ ਵਜਨ ਹੈਗਾ। ਜੋ ਲੇਹ ਲਦਾਖ ਦੀ ਯਾਤਰਾ ਆਰੰਭ ਕੀਤੀ ਹੋਈ ਹੈਗੀ, ਤਾਂ ਫਿਰ ਵੀ ਜੋ ਰਸਤੇ ਵਿੱਚ ਮੇਰੇ ਕੋਲ ਟੈਂਟ ਵਗੈਰਾ, ਜੋ ਸਲੀਪਿੰਗ ਬੈਗ ਜਾਂ ਬਰਤਨ ਵਗੈਰਾ, ਸਾਰਾ ਸਮਾਨ ਟੋਟਲ ਮੇਰੇ ਕੋਲ ਹੈਗਾ ਜੀ। ਪਰ ਰਸਤੇ 'ਚ ਲੋਕਾਂ ਨੇ ਪਿਆਰ ਸਤਿਕਾਰ ਹੀ ਇੰਨਾ ਦਿੱਤਾ ਜੀ, ਜੋ ਕਿ ਮੈਨੂੰ ਇਸ ਸਮਾਨ ਦੀ ਲੋੜ ਪਈ ਨਹੀਂ। ਰਸਤੇ 'ਚ ਲੋਕਾਂ ਨੇ ਪ੍ਰਸ਼ਾਦਾ ਪਾਣੀ, ਰਹਿਣ ਨੂੰ ਜਗ੍ਹਾ ਜੀ, ਬਹੁਤ ਵਧੀਆ ਸਤਿਕਾਰ ਕੀਤਾ ਜੀ, ਜੋ ਮੈਨੂੰ ਭੁੱਲਣ ਯੋਗ ਨਹੀਂ ਜੀ।
ਤਾਂ ਜਿਹੜਾ ਜਿਸ ਤਰ੍ਹਾਂ ਕਿਤੇ ਮੀਂਹ ਜਾਂ ਕਿਤੇ ਜ਼ਿਆਦੀ ਭਾਰੀ ਬਾਰਿਸ਼ ਹੁੰਦੀ, ਉੱਥੇ ਫਿਰ ਕਿਸ ਤਰ੍ਹਾਂ ਸਹਾਰਾ ਲੈਂਦੇ ਸੀ?
ਮੇਰੇ ਕੋਲ ਸਾਰਾ ਸਮਾਨ ਹੈ ਜੀ, ਮਤਲਬ ਕਿ ਪੰਨੀ ਹੈਗੀ ਹੈ ਜੀ। ਜਦੋਂ ਬਾਰਿਸ਼ ਬਾਰਿਸ਼ ਦਾ ਕੋਈ ਪਤਾ ਨਹੀਂ ਕਿਹੜੇ ਕਿਹੜੇ ਬਾਰਿਸ਼ ਆ ਜਾਂਦੀ, ਤੇ ਉਹ ਪੰਨੀ ਉੱਪਰ ਲੈ ਕੇ ਜੀ ਤੇ ਆਪਦਾ ਬਚਾਅ ਕਰ ਲੈਣਾ ਜੀ।
ਤਾਂ ਹੁਣ ਕਿੰਨੇ ਕਿਲੋਮੀਟਰ ਜਿਹੜੀ ਆ ਜਿਹੜੀ ਯਾਤਰਾ ਤੁਸੀਂ ਕੀਤੀ ਹੈ ਤੇ ਕਿੰਨੇ ਕਿਲੋਮੀਟਰ ਟੋਟਲ ਕਰ ਚੁੱਕੇ ਤੇ ਕਿੰਨੇ ਦਿਨ ਹੋਰ ਲੱਗਣੇ ਤੁਹਾਨੂੰ ਵਾਪਸੀ?
ਇਹ ਤਕਰੀਬਨ ਜੀ ਇੱਕੀ ਸੌ ਕਿਲੋਮੀਟਰ ਅੰਦਾਜ਼ੇ ਮੁਤਾਬਕ ਇਹ ਸਫ਼ਰ ਹੋ ਗਿਆ ਜੀ। ਤੇ ਇੱਥੋਂ ਸਾਡਾ ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ, ਇਹ ਹੌਲੀ ਹੌਲੀ ਅਜੇ ਦਸ ਦਿਨਾਂ ਦਾ ਟੀਚਾ ਜੀ, ਜੋ ਮੈਂ ਆਪਣੇ ਪਿੰਡ ਜਿੱਥੋਂ ਮੈਂ ਕੇ ਯਾਤਰਾ ਆਰੰਭ ਕੀਤੀ ਸੀਗੀ ਗੁਰੂ ਘਰ ਦੇ ਵਿੱਚੋਂ ਜੀ, ਉੱਥੇ ਮੱਥਾ ਟੇਕ ਕੇ ਯਾਤਰਾ ਦੀ ਸਮਾਪਤੀ ਕਰਨੀ ਹੈ ਜੀ।
ਜਦੋਂ ਤੁਸੀਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾਂਦੇ ਹੋ ਤੇ ਉੱਥੋਂ ਤੁਹਾਡਾ ਕੋਈ ਉਹ ਆਧਾਰ ਕਾਰਡ ਜਾਂ ਸ਼ਨਾਖਤੀ ਕਾਰਡ ਵੀ ਦੇਖਦਾ ਕੋਈ?
ਹਾਂ ਜੀ, ਕੁਛ ਵੀਰ ਦਾ ਸ਼ਨਾਖਤੀ ਕਾਰਡ ਵੇਖਦੇ ਜੀ, ਕੁਛ ਨਹੀਂ ਦੇਖਦੇ ਗੇ, ਕਿਉਂਕਿ ਆਪ ਚੰਗਾ ਜੱਗ ਚੰਗਾ ਜੀ। ਰਸਤੇ ਵਿੱਚ ਲੋਕਾਂ ਨੇ ਪਿਆਰ ਹੀ ਬਹੁਤ ਦਿੱਤਾ ਜੀ। ਰਸਤੇ ਨੇ ਹੋਟਲਾਂ ਵਾਲਿਆਂ ਨੇ ਵੀ ਤੇ ਜਾਂ ਮੰਦਿਰ ਉਧਰ ਗੁਰਦੁਆਰਾ ਸਾਹਿਬ ਘੱਟ ਹੈ ਜੀ ਮਿਲ ਕੇ, ਤੇ ਗੁਰੂ ਘਰ ਵਾਲਿਆਂ ਨੇ ਮਿਲ ਕੇ, ਜਾਂ ਪੰਜਾਬ 'ਚ ਮੇਰਾ ਪਿਆਰ ਸਤਿਕਾਰ ਬਹੁਤ ਹੋਇਆ ਜੀ। ਤੇ ਸਾਰੇ ਪੂਰੇ ਭਾਰਤ 'ਚ ਬੰਬਾ, ਕੋਈ ਕਲਕੱਤਾ, ਕੋਈ ਗੋਆ, ਰਸਤੇ 'ਚ ਪੂਰੇ ਭਾਰਤ 'ਚ ਲੋਕ ਮੈਨੂੰ ਮਿਲੇ ਜੀ। ਗੱਡੀਆਂ ਰੋਕ ਰੋਕ ਕੇ ਮੇਰਾ ਉਹਨਾਂ ਨੇ ਸਪੋਰਟ ਵੀ ਕੀਤੀ ਹੈ ਜੀ, ਮੇਰਾ ਉਹਨਾਂ ਨੇ ਮਾਣ ਤਾਣ ਵੀ ਕੀਤਾ ਜੀ।
ਤਾਂ ਜਿਹੜੀ ਉਮਰ, ਤੁਹਾਡੀ ਉਮਰ ਕਿੰਨੀ ਹੈ ਇਸ ਟਾਈਮ?
ਮੇਰੀ ਉਮਰ ਜੀ, ਜਦੋਂ ਪਹਿਲਾ ਭਾਰਤ ਯਾਤਰਾ ਕੀਤੀ ਸੀ ਉਦੋਂ ਉਮਰ ਚੌਵੀ ਸਾਲ ਸੀ ਜੀ। ਉਦੋਂ ਮੇਰੀ ਸਾਈਕਲ ਦੀ ਸਪੀਡ ਡੇਢ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਦੋ ਸੌ ਪੰਜ, ਦੋ ਸੌ ਦਸ, ਦੋ ਸੌ ਤੇਤੀ ਕਿਲੋਮੀਟਰ ਤੱਕ ਸਾਈਕਲ ਚੱਲਿਆ ਜੀ। ਇਸ ਤੋਂ ਸਾਈਕਲ ਬਾਅਦ ਕਿੰਨੀ ਚੱਲਿਆ। ਤੇ ਹੁਣ ਮੇਰੀ ਉਮਰ ਜੀ ਤਰੇਹਠ ਸਾਲ ਹੋ ਗਈ ਹੈ ਜੀ। ਤਰੇਹਠ ਸਾਲ ਦੀ ਉਮਰ ਵਿੱਚ ਗੁਰਦੁਆਰਾ ਸ੍ਰੀ ਪੱਥਰ ਸਾਹਿਬ ਲੇਹ ਲਦਾਖ ਦੀ ਯਾਤਰਾ ਕਰਕੇ ਵਾਪਸ ਬਾਬਾ ਦੀਪ ਸਿੰਘ ਸਾਹਿਬ ਤੇ ਅੱਜ ਪਹੁੰਚਿਆ ਜੀ।
ਅੱਗੇ ਵੀ ਕੋਈ ਹੈਗਾ ਮਨ ਯਾਤਰਾ ਕਰਨ ਨੂੰ?
ਇਹ ਜੀ ਬਾਬਾ ਨਾਨਕ ਦੀ ਕਿਰਪਾ ਜੀ, ਜੋ ਹੁਕਮ ਬਾਬਾ ਨਾਨਕ ਜੋ ਕਰ ਰਹੇ ਆ, ਪਹਿਲਾਂ ਵੀ ਜੋ ਹੋ ਰਿਹਾ ਜੀ, ਹਨਾ ਜੀ। ਇਹ ਜੋ ਸਾਈਕਲ ਹੈ ਜੀ, ਹੁਣ ਮੇਰਾ ਬੱਤੀ ਸਾਲਾਂ ਬਾਅਦ ਇਹ ਯਾਤਰਾ ਆਰੰਭ ਹੋਈ ਹੈ ਜੀ ਗੁਰਦੁਆਰਾ ਸ੍ਰੀ ਪੱਥਰ ਸਾਹਿਬ ਦੀ। ਸਾਡਾ ਤਹਿਸੀਲ ਗਿੱਦੜਬਾਹਾ ਜੀ, ਉੱਥੋਂ ਦੀ ਬਾਲਾ ਜੀ ਸਾਈਕਲ ਸਟੋਰ ਵਾਲਿਆਂ ਨੇ ਮੇਰਾ ਸਾਈਕਲ ਤਿਆਰ ਕਰਕੇ ਦਿੱਤਾ ਜੀ। ਬਹੁਤ ਮਜ਼ਬੂਤੀ ਸਾਈਕਲ ਤਿਆਰ ਕਰਕੇ ਦਿੱਤਾ, ਜੋ ਹਾਲੇ ਤੱਕ ਇਸ ਨੂੰ ਕੋਈ ਪ੍ਰੋਬਲਮ ਨਹੀਂ ਆਈ, ਕੋਈ ਪੈਂਚਰ ਤੱਕ ਵੀ ਨਹੀਂ ਹੋਇਆ ਜੀ। ਹਵਾ ਤੇ ਇੱਕ ਦੋ ਵਾਰ ਘਟੀ ਹੈ ਜੀ, ਉਹ ਪੰਪ ਨਾਲ ਭਰ ਲਈ ਹੈ, ਪਰ ਬਹੁਤ ਵਧੀਆ ਸਾਈਕਲ ਤਿਆਰ ਕਰ ਦਿੱਤਾ ਜੀ, ਜੋ ਮੇਰਾ ਸਾਈਕਲ ਨੇ ਪੂਰਾ ਸਾਥ ਨਿਭਾਇਆ ਜੀ।
ਤਾਂ ਸਭ ਤੋਂ ਵੱਧ ਜਿਹੜੀਆਂ ਮੁਸ਼ਕਲਾਂ ਕਿਸ ਸਟੇਟ ਦੇ ਵਿੱਚ ਆਈਆਂ ਤੇ ਕਿਸ ਤਰ੍ਹਾਂ ਦੀਆਂ ਆਈਆਂ?
ਸਭ ਤੋਂ ਵੱਧ ਸਟੇਟ ਜੋ ਤਾਮਿਲ ਭਾਸ਼ਾ ਜੀ, ਮਲਿਆਲਮ ਭਾਸ਼ਾ ਹੈ, ਇੱਧਰ ਉਧਰ ਭਾਸ਼ਾ ਕੋਈ ਸਮਝ ਨਹੀਂ ਆਉਂਦੀ ਜੀ, ਕੋਈ ਲਿਖ ਨਹੀਂ ਸਕਦੇ, ਕੋਈ ਬੋਲ ਨਹੀਂ ਸਕਦੇਗੇ। ਉਧਰ ਹਿੰਦੀ ਭਾਸ਼ਾ ਜਿਹੜੀ ਅੱਠ ਜਮਾਤਾਂ ਪਾਸ ਕੀਤੀ ਜੀ ਹਿੰਦੀ, ਜੋ ਰਾਸ਼ਟਰੀ ਭਾਸ਼ਾ ਜੀ, ਉਹਦੇ ਨਾਲ ਥੋੜ੍ਹਾ ਥੋੜ੍ਹਾ ਹਿੰਦੀ ਵਿੱਚ ਗੱਲ ਕਰਕੇ ਇਹ ਭਾਰਤ ਯਾਤਰਾ ਪੂਰੀ ਹੋਈ ਹੈ ਜੀ।
ਹੋਰ ਕੁਝ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ?
ਦੇਖੋ ਜੀ, ਅੱਜ ਕੱਲ੍ਹ ਦੀ ਜੋ ਨੌਜਵਾਨ ਅਵਸਥਾ ਹੈ, ਜੋ ਨਵੀਂ ਪਨੀਰੀ ਹੈਗੀ, ਨਸ਼ੇ ਦਾ ਦੌਰ ਬਹੁਤ ਚੱਲ ਰਿਹਾ ਜੀ, ਜਿਹੜਾ ਮਤਲਬ ਕਿ ਉਹ ਚੰਗਾ ਨਹੀਂ ਹੈ, ਕਿਉਂਕਿ ਇਹ ਜਿਹੜੀ ਆਪਣਾ ਜੀਵਨ ਹੈ ਜੀ ਵਾਰ-ਵਾਰ ਨਹੀਂ ਮਿਲਣਾਗਾ ਜੀ, ਤੇ ਆਪਾਂ ਇਸ ਨਸ਼ੇ ਤੋਂ ਦੂਰ ਰਹਿਣਾ, ਗੁਰੂ ਬਾਣੀ ਨਾਲ ਜੁੜਨਾ ਚਾਹੀਦਾ ਜੀ। ਤੇ ਯਾਤਰਾ ਜਿਹੜੀ ਹੈ ਜੀ, ਯਾਤਰਾ ਕਰਨੀ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਯਾਤਰਾ ਕਰਨੀ ਚਾਹੀਦੀ ਹੈ ਜੀ। ਪਰ ਬਾਬਾ ਨਾਨਕ ਮੂਹਰੇ ਬੇਨਤੀ ਕਰਦੇ ਜੀ, ਜੋ ਯਾਤਰਾ ਕਰਦੇ ਉਹਨਾਂ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ।
ਧੰਨਵਾਦ ਜੀ।